ਇੱਥੇ ਆ ਜਿਹੜੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਫ਼ਤਰ ਵੀ ਕੇ ਪਹੁੰਚੇ ਸੀ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜੁਮੇਵਾਰ ਸਿੰਘਾ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਨਾਲ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜੁਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਨੂੰ ਕਿਉਂਕਿ ਅੱਜ 27 ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਸ਼ਿਪਾਈ ਕਰ ਰਹੀ ਹੈ ਇੱਕ ਸ਼ਰੋਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਪਾਸ਼ਾ ਇੱਕ ਗੀਠਾ ਸਾਹਿਬ ਜਿਹੜਾ ਗੋਂਦਵਾ ਸਾਹਿਬ ਹੈ ਸ਼ਰੋਮਣੀ ਕਮੇਟੀ ਦੇ ਅਧੀਨ ਹੈ ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾਦੂਨ ਦੇ ਵਿੱਚ ਯੂ ਹੈਗਾ ਦਿੱਲੀ ਕਮੇਟੀ ਕੋਲ ਜੇਕਰ ਦੋ ਗੁਰੂਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਇਹਨਾਂ ਨੇ ਕੋਈ ਵੀ ਉਥੇ ਸਤਿਗੁਰਾਂ ਦੇ ਸਤਕਾਰ ਹਿਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂਗ੍ਰੰਥ ਸਾਹਿਬ ਦੇ ਅੰਗ ਵਿਰਧ ਹਨ ਉਹਨਾਂ ਨੂੰ ਬਦਲ ਦਈਏ ਇਹ ਉਸੇ ਵੇਲੇ ਚਾਟ ਉਥੇ ਜਿਹੜੇ ਸੇਵਾਦਾਰ ਰੱਖੇ ਹਨ ਹਾ ਮਹੀਨੇ ਬਾਅਦ ਖੀਰ ਲੈ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਧੜਾ ਧੜ ਅਗਣ ਭੇਟ ਕਰ ਰਹੇ ਹਨ ਇਹ ਕਲੀ ਸਾਡੀ ਮੰਗ ਨਹੀਂ ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜੇਕਰ ਅਸੀਂ ਮੰਗ ਲੈ ਕੇ ਆਏ ਹਾਂ ਇਹ ਸ਼ਰੋਣੀ ਕਮੇਟੀ ਕਰ ਵੀ ਸਕਦੀ ਹੈ ਪਰ ਇਹ ਜਾਣ ਬੁੱਝ ਕੇ ਬੇਦਬੀਆਂ ਕਰਵਾ ਰਹੀ ਹੈ ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਿਪਾਈ ਹੋ ਰਹੀ ਹੈ ਉਹ ਪ੍ਰੈਸ ਦੇ ਪੂਨ ਤੌਰ ਤੇ ਪਾਬੰਦੀ ਲੱਗ ਜਾਵੇ ਆ ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ ਤੇ ਸਤਿਗੁਰਾਂ ਦਾ ਸਤਕਾਰ ਵਸ ਸਕਦਾ ਹੈ ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਆ ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹਾ ਹੈ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰ ਤੌਰ ਤੇ ਪਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਕਿਉਂਕਿ ਦੋ ਅੰਗ ਵਿਰਧ ਹੁੰਦੇ ਕਰਕੇ ਇਹ ਅਗਣ ਭੇੜ ਕਰ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ ਇੱਕ ਤੇ ਬੇਦਬੀਆਂ ਲੋਕ ਦੂਜੇ ਕਰ ਰਹੇ ਨੇ ਇੱਕ ਖੁਦ ਸੰਸਥਾਵਾਂ ਆਪ ਕਰ ਰਹੀਆਂ ਨੇ ਤੇ ਇਹਦਾ ਲੇਖਕ ਕੌਣ ਦੇਵੇਗਾ ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅਮਰਧਾਰੀ ਹਨ ਉਹ ਕਿੰਨਾ ਨੇ ਲਾਗੂ ਕਰਾਉਣੀਆਂ ਨੇ ਹੁਕਮਨਾਮੇ ਜਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਾ ਸਾ ਤੋਂ ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਾ ਸਭਾ ਵੱਲੋਂ ਪਰ ਅਜੇ ਤੱਕ ਲਾਗੂ ਨਹੀਂ ਹੋਏ ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗਰੰਥੀ ਅਮਰਧਾਰੀ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ ਸੰਧਿਆ ਦੇ ਟੈਹ ਸੂਦਰ ਕਰਦਾ ਹੋਵੇ ਪਰ ਕਈ ਪਿੰਡਾਂ ਦੇ ਵਿੱਚ ਗਰੰਥੀ ਵੀ ਜਿਹੜੇ ਨਹੀਂ ਹੈਗੇ ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ ਮਹਾਰਾਜੀ ਪੀਤੁਰ ਗੁਰਬਾਨੀ ਵੇਵਾਂ ਸ਼ਾਦੀਆਂ ਦੇ ਕਾਰ ਟ੍ਰੇਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ ਪਰ ਜਦੋਂ ਕਾਰਜ ਹੋ ਜਾਂਦਾ ਪਾੜ ਕੇ ਇਹ ਵੀ ਡਿਸਪੀਨ ਸੁੱਟ ਦਿੰਦੇ ਹਨ ਕਿ ਇਹ ਬੇਦੀਬੀ ਇਹ ਓਮਕਾਰ ਸਤਗੁਰ ਪ੍ਰਸਾਦ ਲਿਖਿਆ ਹੈ ਇਹਨਾਂ ਦੇ ਲੈਟਰਾਂ ਦੇ ਉੱਤੇ ਇਹ ਜਿਹੜੀਆਂ ਬਿਲਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਪ੍ਰਾਈਵੇਟ ਪ੍ਰੈਸਾਂ 'ਤੇ ਭੇਜ ਰਹੀਆਂ ਨੇ ਚੇਤਰ ਸਿੰਘ ਵਰਗੇ ਹੋਰ ਵੀ ਉਹਨਾਂ ਤੇ ਰੋਗ ਲਾਉਣੀ ਚਾਹੀਦੀ ਹੈ ਕਿ ਮਹਾਰਾਜੀ ਪੀਤੁਰ ਗੁਰਬਾਨੀ ਦਾ ਸਤਕਾਰ ਅਦੋਂ ਤਾਂ ਹੋਵੇਗਾ ਜੇਕਰ ਰੋਗ ਲੱਗੀ ਹੋਵੇਗੀ ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਧਰਾ ਧਾਰ ਮਾਰੇ ਦੀਆਂ ਪੋਥੀਆਂ ਬਿਰਦ ਗੁਟਕੇ ਸਾਹਿਬ ਧਾਰਮਿਕ ਲਿਟਰੇਚਰ ਉਹ ਬੇਲਟੀ ਕਰਕੇ ਭੇਜ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹ ਜਿਹੜਾ ਅਸੀਂ ਦੋ ਪੇਚਾਂ ਵਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣਾ ਆਏ ਆ ਮੁੜ ਕੇ ਦੇਣ ਨਹੀਂ ਹੋਣਾ ਅਸੀਂ ਇਹਨਾਂ ਦੇ ਦਰਵਾਜ਼ੇ ਗਾੜੀ ਬਵਾਵਾਂਗੇ ਤੇ ਇਹ ਨਾ ਹੋਵੇ ਭੜਕੇ ਥੋ ਦਾ ਪ੍ਰਸ਼ਾਸਨ ਕਵੇ ਕਿ ਤੁਸੀਂ ਫੇਰ ਇਹਨਾਂ ਦੇ ਦਫਤਰਾਂ ਗਾੜੀ ਬਹਿ ਗਏ ਆ ਸਾਨੂੰ ਦੱਸ ਦਿਓ ਕਿੱਥੇ ਬਵਾਵਾਂ ਕਿੰਨਾ ਗਾੜੀ ਪਈਏ ਕਿਹਨੂੰ ਦਸੀਏ ਇੱਕ ਨੂੰ ਗੜ ਕਿਹਦੇ ਗਾੜੀ ਰਹੀਏ ਇਹ ਕਰਕੇ ਅਸੀਂ ਬਵਾਵਾਂਗੇ ਤੇ ਇਹਨਾਂ ਦੇ ਦਫਤਰਾਂ ਗਾੜੀ ਪਵਾਵਾਂਗੇ ਉਠਾਂਗੇ ਉਦੋਂ ਭਾਵੇਂ ਸਾਡੇ ਦੇ ਅੱਗੇ ਡਾਂਗਾ ਮਾਰ ਕੇ ਇਹਨਾਂ ਦੇ ਵੇਖ ਲੀਆਂ ਤੇ ਅਸੀਂ ਫੇਰ ਉਦਾਂ ਦੇ ਉਦਾਂ ਆ ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਨਦਾਰ ਨੇ ਸ਼੍ਰੋਮਣੀ ਕਮੇਟੀ ਸਸਤਾ ਕੋ ਇਹੋ ਗੁਰੂ ਗ੍ਰੰਥ ਸਾਹਿਬ ਛਿਪਾਈ ਕਰ ਰਹੀ ਹੈ ਅਸੀਂ ਇਹਨਾਂ ਦੇ ਦਫ਼ਤਰਾਂ ਗਾੜੀ ਪਾਵਾਂਗੇ ਤੇ ਜਿਹੜੀਆਂ ਸਤਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਕਿ ਅਸੀਂ ਉਹ ਸਿੱਖਾਂ ਜੇਕਰ ਬਹਿਗੇ ਵਿਕਾਂਗੇ ਨਹੀਂ ਝੁਗਾਂਗੇ ਨਹੀਂ ਜਿੰਨਾਂ ਚਿਰ ਸਤਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਸ਼ਿਪਾਈ ਨਹੀਂ ਬੰਦ ਹੁੰਦੀ ਉਹਨਾਂ ਚਿਰ ਅਸੀਂ ਉੱਠਾਂਗੇ ਨਹੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ ਪਿਛਲੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਆਂਦਾ ਵੀ ਕੋਸ਼ਿਸ਼ ਕਰੋ ਵੀ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ ਵੇਖੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ ਉਹ ਕੋਈ ਚైనా ਤੋਂ ਤੇ ਆਏ ਨਹੀਂ ਜੀ ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ ਉਹ ਕਿੰਨਾਂ ਨੇ ਦਿੱਤੇ ਆ ਸ਼ਰੂਮਣੀ ਕਮੇਟੀ ਨੇ ਦਿੱਤੇ ਆ ਇਹ ਕਹਿ ਦਿੰਦੇ ਆ ਬਿਆਨ ਦੇਣ ਦਾ ਕਿ ਆ ਤੇ ਜਦੋਂ ਥੱਲੇ ਬੋਟਾ ਆ ਜਾਂਦੀਆਂ ਬੋਟਾਂ ਉਹ ਕਹਿੰਦੇ ਸਾਡੇ ਕਾਲੀਦਾਲਵਾ ਸਾਡੇ ਕਾਲੀਦਾਲ ਨਾਲ ਸੰਬੰਧਤ ਜਾਂਚ ਘਰਾ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ ਮੈਂ ਆਖੋ ਤੇ ਡਰੈਸ ਦਿੰਦਾ ਛਿੱਜਲਵੜੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇਹਨੇ ਇਤਿਹਾਸਿਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ ਇਹ ਕੌਣ ਰੋਕ ਸਕਦਾ ਇਹ ਰੋਕ ਸਕਦੇ ਨੇ ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਆ ਤੇ ਜਰੂਰ ਸਾਧਿਓ ਸਾਥ ਨਹੀਂ ਕਿਉਂਕਿ ਪਰਵਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ ਜਿਹੜੇ ਪਰਵਕਾਰ ਕਲਗੀਧਰ ਪਾਸ਼ਾ ਸਾਡੇ ਦੇ ਕਰਕੇ ਗਏ ਆ ਉਹ ਪਰਵਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਘਣਾ ਚ ਗਿਣਾ ਜਣਾ ਤੇ ਕਿਰਤ ਕਾਂ ਜਦੋਂ ਧਰਤੀ ਤੇ ਹੁੰਦਾ ਪਾਰ ਤੇ ਧਰਤੀ ਫਿਰ ਭਾਰ ਨੂੰ ਜੇ ਚਲਦੀ ਫਿਰ ਡੋਲਦੀ ਜੇ ਦੁਵੱਡੀਆਂ ਵੱਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ ਤੇ ਬੇਨਤੀ ਆ ਕਿਰਤ ਕਾਨਾ ਬਣਿਓ ਸਤਿਗੁਰਾਂ ਦੇ ਸਤਕਾਰ ਵਾਸਤੇ ਤੁਰਿਆਂ ਮਹਾਰਾਜ ਦੀ ਪੀਤ੍ਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਦੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜਰੂਰ ਮੋਰਚਾ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ